ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜੋ ਅੱਜ ਅਸੀਂ ਤੁਹਾਨੂੰ ਜੋ shirt collar ਬਣਾਉਣਾ ਦੱਸਾਂਗੇ। ਸਭ ਤੋਂ ਪਹਿਲਾਂ ਇਸ ਸਾਈਡ ਨੂੰ ਆਪਾਂ ਸਵਾ ਤਿੰਨ ਔਰ ਹੇਠਾਂ ਨੂੰ ਆਪਾਂ ਲੈਣਾ ਹੈ ਸਾਢੇ ਤਿੰਨ ਇੰਚ। ਇਸ ਤਰ੍ਹਾਂ ਆਪਾਂ ਇੱਕ ਬਾਕਸ ਬਣਾ ਲਾਂਗੇ ਔਰ ਇੱਥੋਂ ਹਲਕੀ ਜਿਹੀ ਅਸੀਂ ਗੁਲਾਈ ਦੇਣੀ ਹੈ। ਠੀਕ ਹੈ ਜੀ, ਗੁਲਾਈ ਦੇ ਕੇ ਆਪਾਂ ਨੇ ਕਰ ਲੈਣਾ ਹੈ ਕਟਿੰਗ। ਇਹ ਲਾਈਨਿੰਗ ਵਾਲੀ ਸ਼ਰਟ ਦੇ ਉੱਤੇ ਆਪਾਂ shirt collar ਲਗਾਵਾਂਗੇ ਵਿਦ ਵੀ ਸਪਲਿਟ। ਠੀਕ ਹੈ ਜੀ, ਨੀਚੇ ਵੀ ਕੱਟ ਲਗਾ ਕੇ ਫਿਰ ਆਪਾਂ shirt collar ਜਿਹੜਾ ਆ ਉਹ ਬਣਾਵਾਂਗੇ। ਇਹ ਆਪਾਂ ਨੇ ਹੁਣ ਇੱਕ ਪੇਸਟਿੰਗ ਪੇਪਰ ਅਟੈਚ ਕਰਕੇ ਪੀਸ ਲੈ ਲਿਆ ਹੈ, ਜਿਹਦੀ ਸੱਤ ਬਾਏ ਸੱਤ ਦੀ ਚੌੜਾਈ ਹੈ ਦੋਨੋਂ ਸਾਈਡ ਨੂੰ। ਹੁਣ ਆਪਾਂ ਨੇ ਇਹਨੂੰ ਇਸ ਤਰ੍ਹਾਂ ਸੈਂਟਰ ਕਰਕੇ, ਠੀਕ ਹੈ ਜੀ, ਸੈਂਟਰ ਕਰ ਲੈਣਾ ਹੈ ਔਰ ਇੱਥੋਂ ਆਪਾਂ ਨੇ ਲਗਾਉਣਾ ਹੈ ਤਕਰੀਬਨ ਇੱਕ ਇੰਚ ਦਾ ਨਿਸ਼ਾਨ ਔਰ ਹੇਠ ਲਾ ਲੈਣਾ ਹੈ ਆਪਾਂ ਨੇ ਪੰਜ ਇੰਚ ਦਾ। ਠੀਕ ਹੈ ਜੀ, ਕਿਉਂਕਿ ਜਦੋਂ ਆਪਾਂ ਅਟੈਚ ਕਰਨਾ ਆ ਔਰ ਜੋ ਰਾਊਂਡ ਨੈਕ ਕਟਿੰਗ ਹੋਇਆ ਆ, ਥੋੜ੍ਹਾ ਪੀਸ ਜਿਹੜਾ ਉੱਪਰ ਨੂੰ ਨਿਕਲ ਜਾਣਾ ਹੈ। ਠੀਕ ਹੈ, ਹੁਣ ਆਪਾਂ ਇਹਨੂੰ ਇਸ ਤਰ੍ਹਾਂ ਡਬਲ ਕਰਕੇ ਜੋ ਮਾਰਕਰ ਦਾ ਨਿਸ਼ਾਨ ਹੈ ਦੂਸਰੀ ਸਾਈਡ ਆ ਜਾਊਗਾ, ਤਾਂ ਆਪਾਂ ਇੱਥੇ ਨਿਸ਼ਾਨ ਲਗਾ ਲੈਣਾ ਆ। ਹੁਣ ਆਪਾਂ ਨੇ ਜੋ ਸੂਟ ਨੂੰ ਸਿੱਧਾ ਰੱਖ ਲੈਣਾ ਆ। ਠੀਕ ਹੈ ਜੀ, ਸਿੱਧਾ ਰੱਖਣ ਤੋਂ ਬਾਅਦ ਆਪਾਂ ਨੇ ਲਾਈਨਿੰਗ ਨੂੰ ਬਿਲਕੁਲ ਚੰਗੀ ਤਰ੍ਹਾਂ ਸੈੱਟ ਕਰ ਲੈਣਾ। ਤੁਸੀਂ ਚਾਹੋ ਤਾਂ ਪਹਿਲਾਂ ਕੱਚਾ ਵੀ ਕਰ ਸਕਦੇ ਆ। ਠੀਕ ਹੈ ਜੀ, ਇੱਥੇ ਆਪਾਂ ਹੁਣ ਸ਼ਰਟ ਦੀ ਸੈਂਟਰ ਦੇ ਵਿੱਚ ਮਾਰਕਿੰਗ ਕਰ ਲੈਣੀ ਹੈ ਔਰ ਜਿੰਨਾ ਗਲਾ ਡੀਪ ਰੱਖਣਾ ਹੈ ਓਨਾ ਆਪਾਂ ਨੇ ਮਾਰਕਿੰਗ ਲਗਾ ਲੈਣੀ ਹੈ। ਠੀਕ ਹੈ ਜੀ, ਇਹ ਮੈਂ ਸੱਤ ਇੰਚ ਤੇ ਲਗਾ ਰਹੀ ਹਾਂ। ਅਤੇ ਉਹ ਹੁਣ ਜਿਹੜਾ ਆਪਾਂ ਨੇ ਪੀਸ ਨਿਸ਼ਾਨ ਲਗਾਇਆ ਸੀਗਾ ਉਹਨੂੰ ਇਹਦੇ ਉੱਤੇ ਰੱਖਾਂਗੇ। ਜੋ ਵੀ ਨੈਕ ਥੱਲਿਓਂ ਬਣਦਾ ਆ ਉਹਦਾ ਕੋਰਨਰ ਜਿਹੜਾ ਹੈ ਇਸ ਸੱਤ ਇੰਚ ਦੀ ਮਾਰਕਿੰਗ ਵਾਲੇ ਨਿਸ਼ਾਨ 'ਤੇ ਰੱਖਾਂਗੇ ਔਰ ਬਿਲਕੁਲ ਇਹਨੂੰ ਇਸ ਤਰੀਕੇ ਦੇ ਨਾਲ ਕਰੀਜ਼ ਨਾਲ ਮਿਲਾ ਕੇ ਇਹਦੇ ਉੱਤੇ ਉੱਤੇ ਆਪਾਂ ਨੇ ਨਿਸ਼ਾਨ ਦੇ ਉੱਤੇ ਉੱਤੇ ਸਿਲਾਈ ਲਗਾ ਲੈਣੀ ਹੈ। ਬਿਲਕੁਲ ਨਿਸ਼ਾਨ ਦੇ ਉੱਪਰ ਉੱਪਰ ਲਗਾਉਣੀ ਹੈ। ਠੀਕ ਹੈ ਜੀ, ਧਿਆਨ ਰੱਖਣਾ ਹੈ ਕਿ ਸਾਡਾ ਜਿਹੜਾ ਵੀ ਇਹ ਸੈਂਟਰ ਹੈ, ਸ਼ਰਟ ਦਾ ਸੈਂਟਰ ਔਰ ਇਹ ਜੋ ਆਪਾਂ ਨੇ ਪੀਸ ਰੈਡੀ ਕੀਤਾ ਹੈ ਉਹਦਾ ਸੈਂਟਰ ਬਿਲਕੁਲ ਆਪਸ ਦੇ ਵਿੱਚ ਸੇਮ ਮਿਲਦੇ ਹੋਣ। ਸੈਂਟਰ ਅੱਗੇ ਪਿੱਛੇ ਹੋ ਗਿਆ ਤਾਂ ਕੱਟ ਜਿਹੜਾ ਸਾਡਾ ਆ ਉਹ ਟੇਢਾ ਹੋ ਜਾਏਗਾ। ਠੀਕ ਹੈ ਜੀ, ਇਸ ਤਰ੍ਹਾਂ ਆਪਾਂ ਨੇ ਹੁਣ ਸਿਲਾਈ ਲਗਾ ਲਈ ਹੈ। ਹੁਣ ਆਪਾਂ ਜਿਹੜਾ ਵਿਚਲਾ ਕੱਪੜਾ ਹੈ ਛੋਟਾ, ਮਤਲਬ ਕਿ ਥੋੜ੍ਹਾ ਥੋੜ੍ਹਾ ਪੀਸ ਛੱਡ ਕੇ ਬਾਕੀ ਕੱਪੜੇ ਨੂੰ ਆਪਾਂ ਨੇ ਕਟਿੰਗ ਕਰ ਲੈਣਾ ਆ, ਜਿਵੇਂ ਆਪਾਂ ਗਲਾ ਅਟੈਚ ਕਰਨ ਵੇਲੇ ਕਰਦੇ ਹਾਂ। ਠੀਕ ਹੈ, ਜਿੰਨਾ ਘੱਟ ਕੱਪੜਾ ਵਿੱਚ ਰੱਖੋਗੇ ਉਨੀ ਜਿਹੜੀ ਫਿਨਿਸ਼ਿੰਗ ਹੈ ਉਹ ਜ਼ਿਆਦਾ ਸੋਹਣੀ ਆਉਂਦੀ ਹੈ। ਠੀਕ ਹੈ ਜੀ, ਇੱਥੋਂ ਆਪਾਂ ਨੇ ਕੱਟ ਲੈਣਾ ਹੈ ਔਰ ਜਿਹੜਾ ਸੈਂਟਰ ਦੇ ਕੋਰਨਰ ਹੈਗਾ ਉਹਦੇ ਵਿੱਚ ਆਪਾਂ ਨੇ ਇੱਕ ਕੱਟ ਲਗਾ ਲੈਣਾ ਹੈ।
ਧਿਆਨ ਰੱਖਣਾ ਕਿ ਕੱਟ ਸਾਡਾ ਸਿਲਾਈ ਤੋਂ ਪਰੇ ਨਾ ਚੱਲ ਜਾਵੇ, ਕਿਉਂਕਿ ਜੇ ਸਿਲਾਈ ਤੋਂ ਪਾਰ ਲੰਘ ਗਿਆ ਤਾਂ ਸਾਡੀ ਜਿਹੜੀ ਸਿਲਾਈ ਹੈ ਉਹ ਕਟਿੰਗ ਹੋ ਜਾਣੀ ਆ ਔਰ ਫਿਨਿਸ਼ਿੰਗ ਜਿਹੜੀ ਉਹ ਖਰਾਬ ਹੋ ਜਾਣੀ ਹੈ। ਹੁਣ ਆਪਾਂ ਨੇ ਇਸ ਤਰ੍ਹਾਂ ਪੱਟੀ ਨੂੰ ਫੋਲਡ ਕਰ ਲੈਣਾ ਆ ਔਰ ਇਹ ਜੋ ਪੱਟੀ ਰੈਡੀ ਕੀਤੀ ਹੈ ਆਪਾਂ ਨੇ, ਇਹਦੇ ਉੱਤੇ ਉੱਤੇ ਹੀ ਸਿਲਾਈ ਲਗਾਉਣੀ ਹੈ, ਸ਼ਰਟ ਦੇ ਉੱਪਰ ਨਹੀਂ ਲਗਾਉਣੀ, ਪੱਟੀ ਦੇ ਉੱਪਰ ਲਗਾਉਣੀ ਹੈ। ਇਹਦੇ ਨਾਲ ਜਿਹੜੀ ਫਿਨਿਸ਼ਿੰਗ ਹੈਗੀ ਉਹ ਸੋਹਣੀ ਆ ਜਾਂਦੀ ਹੈ। ਦੇਖੋ, ਇੱਥੋਂ ਕੋਰਨਰ ਤੋਂ ਸੂਈ ਘੁਮਾ ਕੇ ਆਪਾਂ ਦੂਸਰੀ ਸਾਈਡ ਨੂੰ ਘੁਮਾ ਕੇ ਇਹਦੇ ਉੱਤੇ ਸਿਲਾਈ ਲਗਾ ਲੈਣੀ ਆ ਇਸ ਤਰ੍ਹਾਂ। ਇਹ ਦੇਖੋ, ਹੁਣ ਆਪਾਂ ਇਹਨੂੰ ਉਲਟੀ ਸਾਈਡ ਨੂੰ ਫੋਲਡ ਕਰ ਲੈਣਾ ਆ। ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਲਗਾਉਂਦੇ ਹਾਂ ਤਾਂ ਬਹੁਤ ਹੀ ਆਸਾਨੀ ਨਾਲ ਇਹ ਫੋਲਡ ਹੋ ਜਾਂਦਾ ਆ, ਠੀਕ ਹੈ, ਔਰ ਸਫਾਈ ਜਿਹੜੀ ਪੂਰੀ ਹੋ ਜਾਂਦੀ। ਹੁਣ ਆਪਾਂ ਇਹ ਜੋ ਐਕਸਟਰਾ ਕੱਪੜਾ ਹੈਗਾ ਆ, ਇਹਨੂੰ ਇਸ ਤਰੀਕੇ ਦੇ ਨਾਲ ਫੋਲਡ ਕਰਕੇ ਸਿਲਾਈ ਲਗਾ ਲਾਂਗੇ। ਤੁਸੀਂ ਚਾਹੋ ਤਾਂ ਇਹਨੂੰ ਤੁਸੀਂ ਇੰਟਰਲੋਕ ਵੀ ਕਰ ਸਕਦੇ ਹੋ, ਉਹ ਵੀ ਸਹੀ ਰਹਿ ਜਾਂਦਾ ਹੈ, ਫਿਨਿਸ਼ਿੰਗ ਉਹਦੇ ਨਾਲ ਵੀ ਸੋਹਣੀ ਆਉਂਦੀ ਹੈ। ਬਟ ਮੈਂ ਇੱਥੇ ਇਹਨੂੰ ਬਰੀਕ ਫੋਲਡ ਕਰਕੇ ਇਹਦੇ ਉੱਤੇ ਸਿਲਾਈ ਲਗਾ ਰਹੀ ਹਾਂ ਤਾਂ ਕਿ ਜਿਹੜੇ ਇਹਦੇ ਧਾਗੇ ਆ ਉਹ ਨਾ ਨਿਕਲਣ, ਠੀਕ ਹੈ ਜੀ, ਕਿਉਂਕਿ ਬਾਅਦ ਵਿੱਚ ਇਹਨੇ ਤਰਪਾਈ ਹੋ ਜਾਣਾ ਹੈ ਅਤੇ ਇਹਨੇ ਪ੍ਰੋਪਰ ਸੈੱਟ ਆ ਜਾਣਾ ਹੈ ਸ਼ਰਟ ਦੇ ਨਾਲ। ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਦੇ ਨਾਲ ਕਰ ਸਕਦੇ ਹੋ। ਜਦ ਤੱਕ ਅਸੀਂ ਸਿਲਾਈ ਲਗਾ ਰਹੇ ਹਾਂ ਤਦ ਤੱਕ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਔਰ ਵੀਡੀਓ ਨੂੰ ਲਾਈਕ, ਸ਼ੇਅਰ ਔਰ ਕਮੈਂਟ ਜ਼ਰੂਰ ਕਰਨਾ। ਇਹ ਦੇਖੋ ਜੀ, ਆਪਾਂ ਨੇ ਹੁਣ ਸਿਲਾਈ ਲਗਾ ਲਈ ਹੈ ਇਸ ਤਰ੍ਹਾਂ। ਇਹ ਦੇਖੋ, ਬਿਲਕੁਲ ਫਿਨਿਸ਼ਿੰਗ ਦੇ ਨਾਲ ਜਿਹੜੀ ਸਾਡੀ ਵੀ ਬਣ ਗਈ ਹੈ, ਠੀਕ ਹੈ। ਹੁਣ ਆਪਾਂ ਇਹ ਜਿਹੜਾ ਐਕਸਟਰਾ ਕੱਪੜਾ ਹੈਗਾ ਆ, ਇਹਨੂੰ ਬਿਲਕੁਲ ਗੋਲਾਈ ਸ਼ੇਪ ਦੇ ਵਿੱਚ ਹੀ ਗਲੇ ਗਲੇ ਦੇ ਨਾਲ ਨਾਲ ਆਪਾਂ ਨੇ ਕਟਿੰਗ ਕਰ ਲੈਣਾ ਆ, ਇੱਧਰੋਂ ਵੀ, ਇੱਥੋਂ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਨੇ ਬੈਕ ਸਾਈਡ ਲੈਣਾ ਆ। ਬੈਕ ਸਾਈਡ ਦਾ ਆਪਾਂ ਸੇਮ ਇੱਥੋਂ ਸਵਾ ਤਿੰਨ ਇੰਚ ਅਤੇ ਹੇਠਾਂ ਨੂੰ ਆਪਾਂ ਨੇ ਇੱਕ ਇੰਚ ਦੀ ਜਿਹੜੀ ਹੈ ਕਾਟ ਪਾਣੀ ਹੈ। ਹਮੇਸ਼ਾ ਜਦੋਂ ਵੀ ਤੁਸੀਂ ਕਾਲਰ ਵਾਲਾ ਗਲਾ ਬਣਾਉਂਦੇ ਆ ਤਾਂ ਬੈਕ ਗਲੇ ਦੀ ਜਿਹੜੀ ਕਾਟ ਹੈ ਉਹ ਇੱਕ ਇੰਚ ਦੀ ਤਕਰੀਬਨ ਪਾ ਲਿਆ ਕਰੋ, ਕਿਉਂਕਿ ਅੱਧਾ ਇੰਚ ਤਾਂ ਸਾਡਾ ਸਿਲਾਈ ਦੇ ਵਿੱਚ ਆ ਜਾਂਦਾ ਔਰ ਅੱਧਾ ਇੰਚ ਦਾ ਹੀ ਬਚਦਾ ਹੈ, ਕਿਉਂਕਿ ਜੇ ਅਸੀਂ ਇਹ ਕਾਟ ਨਾ ਪਾਈਏ ਤਾਂ ਕਾਲਰ ਜਿਹੜਾ ਜ਼ਿਆਦਾ ਗਰਦਨ ਦੇ ਉੱਪਰ ਨੂੰ ਚੜ੍ਹ ਜਾਂਦਾ ਆ ਔਰ ਉਹ ਸਹੀ ਨਹੀਂ ਲੱਗਦਾ ਹੈਗਾ, ਠੀਕ ਹੈ ਜੀ। ਹੁਣ ਆਪਾਂ ਨੇ ਮੋਢੇ ਜੋੜਨੇ ਆ ਇਸ ਤਰ੍ਹਾਂ ਬੈਕ ਸਾਈਡ ਨੂੰ ਥੱਲੇ ਸਿੱਧੀ ਰੱਖ ਕੇ ਔਰ ਫਰੰਟ ਸਾਈਡ ਨੂੰ ਇਹਦੇ ਉੱਤੇ ਪੁੱਠੀ ਰੱਖ ਕੇ, ਮਤਲਬ ਕਿ ਸਿੱਧੇ ਦੇ ਨਾਲ ਸਿੱਧਾ ਮਿਲਾ ਕੇ ਆਪਾਂ ਨੇ ਸ਼ੋਲਡਰ ਜਿਹੜੇ ਆ ਉਹ ਜੋੜ ਲੈਣੇ ਆ, ਮੋਢੇ ਅਟੈਚ ਕਰ ਲੈਣੇ ਆ ਇਸ ਤਰੀਕੇ ਦੇ ਨਾਲ। ਔਰ ਇਹਨਾਂ ਨੂੰ ਪੱਕਾ ਜ਼ਰੂਰ ਕਰ ਲਿਓ, ਸੀਨ ਡਬਲ ਕਰ ਲਿਆ ਕਰੋ ਮੋਢੇ ਦੀ।
ਇਸ ਤਰ੍ਹਾਂ ਦੂਜੀ ਸਾਈਡ ਤੋਂ ਵੀ ਆਪਾਂ ਨੇ ਮੋਢਾ ਜੋੜ ਲੈਣਾ ਆ, ਬਿਲਕੁਲ ਸੇਮ ਸਿਲਾਈ ਲਗਾ ਕੇ। ਜਦੋਂ ਵੀ ਤੁਸੀਂ ਮੋਢਿਆਂ ਦੀ ਸਿਲਾਈ ਲਗਾਉਂਦੇ ਹੁੰਦੇ ਤਾਂ ਤਕਰੀਬਨ ਅੱਧਾ ਕੁ ਇੰਚ ਦਾ ਕੱਪੜਾ ਛੱਡ ਲਿਆ ਕਰੋ। ਕਈ ਵਾਰ ਜਦੋਂ ਮੇਰੇ ਕੋਲ ਕੁੜੀਆਂ ਜਾਂ ਭੈਣਾਂ ਸਿੱਖਦੀਆਂ ਆ ਤਾਂ ਉਹ ਵੀ ਇਹ ਕਈ ਵਾਰ ਗਲਤੀ ਕਰ ਜਾਂਦੀਆਂ ਕਿ ਇਹਦੇ ਵਿੱਚ ਕੱਪੜਾ ਬਹੁਤ ਘੱਟ ਦਿੰਦੀਆਂ। ਉਹਦੇ ਨਾਲ ਕੀ ਆ ਕਿ ਜਦੋਂ ਤੁਸੀਂ ਸੂਟ ਨੂੰ ਵੇਅਰ ਕਰਦੇ ਆ ਤਾਂ ਉਹ ਕੱਪੜਾ ਵਿੱਚੋਂ ਖਿਸਕ ਜਾਂਦਾ ਹੈ ਔਰ ਨਿਕਲ ਜਾਂਦਾ, ਔਰ ਬਾਅਦ ਵਿੱਚ ਉਹਨੂੰ ਸੈੱਟ ਕਰਨਾ ਬਹੁਤ ਔਖਾ ਹੁੰਦਾ। ਇਸ ਕਰਕੇ ਪਹਿਲਾਂ ਹੀ ਥੋੜ੍ਹਾ ਜਿਹਾ ਜ਼ਿਆਦਾ ਕੱਪੜਾ ਦੇ ਲਿਆ ਕਰੋ। ਇੱਦਾਂ ਹੁਣ ਆਪਾਂ ਨੇ ਮੋਢੇ ਅਟੈਚ ਕਰ ਲਏ ਆ। ਹੁਣ ਆਪਾਂ ਨੇ ਕਾਲਰ ਮਿਣਨਾ ਹੈ। ਉਸ ਤੋਂ ਪਹਿਲਾਂ ਆਪਾਂ ਇਹ ਜਿਹੜਾ ਕੱਪੜਾ ਹੈ ਇਹ ਸਾਡਾ ਥੋੜ੍ਹਾ ਹਿੱਲ ਰਿਹਾ ਆ, ਇਸ ਕਰਕੇ ਅਸੀਂ ਇਹਦੇ ਉੱਤੇ ਇੱਕ ਕੱਚੀ ਸਿਲਾਈ ਲਗਾ ਲਾਂਗੇ ਤਾਂ ਕਿ ਜਿਹੜਾ ਹੈ ਜਦੋਂ ਅਸੀਂ ਕਾਲਰ ਅਟੈਚ ਕਰਨਾ ਆ ਇਹ ਖਿਸਕੇ ਨਾ। ਠੀਕ ਹੈ ਜੀ, ਇਹਦੇ ਉੱਤੇ ਤੁਸੀਂ ਕੱਚੀ ਸਿਲਾਈ ਲਗਾ ਲੈਣੀ ਹੈ, ਬਾਅਦ ਵਿੱਚ ਤਰਪਾਈ ਕਰਕੇ ਇਹਨੂੰ ਤੁਸੀਂ ਉਧੇੜ ਸਕਦੇ ਹੋ। ਔਰ ਇਹ ਸਿਲਾਈ ਤਾਂ ਲਗਾਉਣੀ ਹੈ ਕਿਉਂਕਿ ਸਾਡੀ ਜਿਹੜੀ ਇੱਥੋਂ ਵੀ ਸ਼ੇਪ ਬਣੀ ਹੋਈ ਹੈ ਉਹ ਬਿਲਕੁਲ ਪ੍ਰੋਪਰ ਰਵੇ, ਕੱਪੜਾ ਜਿਹੜਾ ਹੈ ਸ਼ਰਟ ਦਾ ਅੱਗੇ ਪਿੱਛੇ ਨਾ ਖਿਸਕੇ, ਸੈੱਟ ਹੋ ਜਾਵੇ। ਦੇਖੋ ਹੁਣ ਆਪਾਂ ਨੇ ਇਸ ਤਰੀਕੇ ਦੇ ਨਾਲ ਰੱਖ ਲੈਣਾ ਔਰ ਆਪਾਂ ਹੁਣ ਕਾਲਰ ਮਿਣਾਂਗੇ। ਇਹ ਦੇਖੋ ਇਸ ਤਰ੍ਹਾਂ ਘੁਮਾ ਕੇ ਆਪਾਂ ਨੇ ਕਾਲਰ ਮਿਣਨਾ ਹੈ। ਇਹ ਸਾਡਾ ਆਇਆ ਹੈ ਸਾਢੇ ਅੱਠ ਇੰਚ, ਠੀਕ ਹੈ ਜੀ, ਮਤਲਬ ਕਿ ਸਤਾਰਾਂ ਇੰਚ ਦਾ ਸਾਡਾ ਕਾਲਰ ਆਉਣਾ ਹੈ। ਹੁਣ ਆਪਾਂ ਨੇ ਇੱਕ ਪੇਸਟਿੰਗ ਪੇਪਰ ਲੈ ਲਿਆ ਆ, ਇੱਕ ਪੇਸਟਿੰਗ ਬੁਕਰਮ ਹੁੰਦੀ ਹੈ, ਇਹ ਪੇਪਰ ਪੇਸਟਿੰਗ ਹੈ। ਠੀਕ ਹੈ ਜੀ, ਇਹਨੂੰ ਇਸ ਤਰ੍ਹਾਂ ਫੋਲਡ ਕਰ ਲੈਣਾ ਆ ਔਰ ਥੋੜ੍ਹੀ ਹਵਾ ਦੇ ਵਿੱਚ ਕੱਪੜਾ ਉੱਡਦਾ ਆ, ਉਹਨੂੰ ਇਗਨੋਰ ਕਰਿਓ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਇੱਕ ਸਿੱਧੀ ਲਾਈਨ ਡਰਾ ਕਰ ਲੈਣੀ ਹੈ, ਠੀਕ ਹੈ ਜੀ, ਤਾਂ ਕਿ ਜਿਹੜੇ ਕਾਲਰ ਦੇ ਵਿੱਚ ਸਫਾਈ ਆ ਜਾਵੇ। ਹੁਣ ਇੱਥੋਂ ਆਪਾਂ ਜਿੰਨਾ ਬੈਕ ਗਲਾ ਹੈ ਓਨਾ ਨਿਸ਼ਾਨ ਲਵਾਂਗੇ ਔਰ ਇੱਥੋਂ ਇੱਕ ਇੰਚ ਹੇਠਾਂ ਨੂੰ ਨਿਸ਼ਾਨ ਲਗਾ ਲੈਣਾ ਆ ਇਸ ਤਰ੍ਹਾਂ। ਔਰ ਇੱਥੋਂ ਹੁਣ ਆਪਾਂ ਨੇ ਲੈ ਲੈਣਾ ਤਕਰੀਬਨ ਪੰਜ ਕੁ ਇੰਚ ਦਾ ਔਰ ਇੱਧਰ ਨੂੰ ਮਿਲਾ ਲੈਣਾ ਹੈ। ਠੀਕ ਹੈ ਜੀ, ਹੁਣ ਆਪਾਂ ਜਿੰਨੀ ਕਾਲਰ ਦੀ ਚੌੜਾਈ ਲੈਣੀ ਉਹ ਤਕਰੀਬਨ ਤਿੰਨ ਕੁ ਇੰਚ ਦੀ ਲੈ ਲੈਣੀ ਇੱਥੋਂ, ਤਿੰਨ ਜਾਂ ਤੁਸੀਂ ਢਾਈ ਦੀ ਵੀ ਲੈ ਸਕਦੇ ਹੋ। ਠੀਕ ਹੈ ਜੀ, ਜਿੰਨਾ ਤੁਹਾਨੂੰ ਕਾਲਰ ਚੌੜਾ ਚਾਹੀਦਾ ਹੈ ਤੁਸੀਂ ਓਨਾ ਓਨਾ ਲੈ ਸਕਦੇ ਹੋ। ਠੀਕ ਹੈ, ਇੱਥੋਂ ਹੁਣ ਆਪਾਂ ਨੇ ਗੁਲਾਈ ਦੇ ਦੇਣੀ ਹੈ ਇਸ ਤਰ੍ਹਾਂ ਮਿਲਾ ਕੇ ਚੈੱਕ ਕਰ ਲੈਣਾ ਹੈ ਕਿ ਸਾਡਾ ਜਿਹੜਾ ਕਾਲਰ ਹੈ ਸਾਢੇ ਅੱਠ ਆਇਆ ਸੀ, ਜਿੱਥੇ ਸਾਡਾ ਸਾਢੇ ਅੱਠ ਆਏਗਾ ਉੱਥੇ ਤੱਕ ਆਪਾਂ ਨੇ ਇਸ ਨਿਸ਼ਾਨ ਨੂੰ ਮਿਲਾ ਲੈਣਾ ਹੈ। ਠੀਕ ਹੈ ਜੀ, ਹੁਣ ਇਹਨੂੰ ਆਪਾਂ ਥੋੜ੍ਹਾ ਉੱਪਰ ਤੋਂ ਤਿਰਛਾ ਰੱਖਣਾ ਹੈ। ਠੀਕ ਹੈ ਜੀ, ਕਿਉਂਕਿ ਜਿਹੜੀ ਨੀਚੇ ਵਾਲੀ ਸਾਈਡ ਆ ਉਹ ਸਾਡੀ ਗਲੇ ਦੇ ਨਾਲ ਅਟੈਚ ਹੋਊਗੀ, ਉੱਪਰ ਵਾਲੀ ਸਾਈਡ ਜਿਹੜੀ ਹੈ ਉਹ ਉੱਪਰ ਜੋ ਫੋਲਡ ਹੁੰਦਾ ਹੈ ਕਾਲਰ ਉਸ ਤਰ੍ਹਾਂ ਆਊਗੀ। ਇਹ ਦੇਖੋ ਸਾਡਾ ਸਾਢੇ ਅੱਠ ਆ ਗਿਆ। ਇੱਥੋਂ ਆਪਾਂ ਨੇ ਤਿਰਛਾ ਲੈ ਲੈਣਾ, ਉੱਪਰਲੀ ਸਾਈਡ ਦਾ ਜਿਹੜਾ ਬਾਹਰ ਨੂੰ ਰਹੇਗਾ, ਥੱਲੇ ਵਾਲੀ ਸਾਈਡ ਜਿਹੜੀ ਅੰਦਰ ਨੂੰ ਰਹੂਗੀ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਕਰ ਲਾਂਗੇ ਕਟਿੰਗ।
ਕਟਿੰਗ ਕਰਨੇ ਵੇਲੇ ਧਿਆਨ ਰੱਖਣਾ ਕਿ ਸਾਡੀ ਜਿਹੜੀ ਪੇਸਟਿੰਗ ਹੈ ਉਹ ਸਾਈਡ ਨੂੰ ਖਿਸਕੇ ਨਾ, ਉਹਦੇ ਨਾਲ ਜਿਹੜੀ ਹੈ ਫਿਨਿਸ਼ਿੰਗ ਸੋਹਣੀ ਨਹੀਂ ਆਉਂਦੀ ਹੈਗੀ ਔਰ ਕਾਲਰ ਜਿਹੜਾ ਹੈ ਵੱਧ ਘੱਟ ਜਾਂਦਾ ਆ। ਠੀਕ ਹੈ, ਇੱਥੋਂ ਵੀ ਆਪਾਂ ਨੇ ਹੁਣ ਕਟਿੰਗ ਕਰ ਲੈਣਾ ਆ। ਹੁਣ ਆਪਾਂ ਨੇ ਇਹਨੂੰ ਜੋ ਕੱਪੜੇ ਦੇ ਉੱਤੇ ਪ੍ਰੈਸ ਦੇ ਨਾਲ ਚਿਪਕਾ ਲੈ ਲੈਣਾ। ਇਸ ਤਰ੍ਹਾਂ ਸਾਡਾ ਕਾਲਰ ਬਣੂਗਾ। ਹੁਣ ਆਪਾਂ ਨੇ ਡਬਲ ਕੱਪੜਾ ਲੈ ਲਿਆ ਹੈ, ਸਿੱਧੀ ਸਾਈਡ ਇਹਦੀ ਵਿੱਚ ਨੂੰ ਆ ਔਰ ਉਲਟੀ ਸਾਈਡ ਜਿਹੜੀ ਬਾਹਰ ਨੂੰ ਆ, ਉਸ ਉੱਤੇ ਇਸ ਤਰ੍ਹਾਂ ਰੱਖ ਕੇ ਇਹਨੂੰ ਪ੍ਰੈਸ ਦੇ ਨਾਲ ਚਿਪਕਾ ਲੈਣਾ ਹੈ। ਠੀਕ ਹੈ ਜੀ, ਇੱਥੇ ਪ੍ਰੈਸ ਦੇ ਨਾਲ ਇਹਨੂੰ ਹਲਕੀ ਜਿਹੀ ਪ੍ਰੈਸ ਲਗਾ ਕੇ ਤੁਸੀਂ ਚਿਪਕਾ ਲੈਣਾ ਹੈ। ਹੁਣ ਆਪਾਂ ਇੱਥੋਂ ਐਕਸਟਰਾ ਜਿਹੜਾ ਹੈ, ਜਿੰਨਾ ਕੁ ਮਾਰਜਨ ਆਪਾਂ ਨੇ ਵਿੱਚ ਲੈਣਾ ਆ, ਤਕਰੀਬਨ ਅੱਧੇ ਕੁ ਇੰਚ ਦਾ, ਓਨਾ ਕੁ ਰੱਖ ਕੇ ਬਾਕੀ ਕੱਪੜੇ ਨੂੰ ਕਟਿੰਗ ਕਰ ਲੈਣਾ ਆ। ਠੀਕ ਹੈ, ਇਸ ਤਰ੍ਹਾਂ ਧਿਆਨ ਰੱਖਣਾ ਕਿ ਕੱਪੜਾ ਤੁਹਾਡਾ ਵਿੱਚ ਅਗਰ ਕਈ ਵਾਰ ਖਿਸਕ ਜਾਂਦਾ ਹੈ ਤਾਂ ਵਿੱਚ ਉਹ ਗਲਤੀ ਨਾਲ ਕੱਟ ਨਾ ਹੋ ਜਾਵੇ। ਠੀਕ ਹੈ ਜੀ, ਹੁਣ ਆਪਾਂ ਇੱਥੋਂ ਲਗਾਵਾਂਗੇ ਸਿਲਾਈ। ਇਹ ਜੋ ਪੇਸਟਿੰਗ ਵਾਲੀ ਸਾਈਡ ਹੈ, ਉਸ ਸਾਈਡ ਤੋਂ ਆਪਾਂ ਨੇ ਕੱਪੜੇ ਨੂੰ ਉੱਪਰ ਨੂੰ ਫੋਲਡ ਕਰ ਲੈਣਾ ਆ ਔਰ ਇੱਥੋਂ ਸਿਲਾਈ ਲਗਾ ਦੇਣੀ ਹੈ ਔਰ ਬਿਲਕੁਲ ਪੇਸਟਿੰਗ ਦੀ ਜੜ ਦੇ ਵਿੱਚ ਸਿਲਾਈ ਲਗਾਉਣੀ ਹੈ ਬਿਲਕੁਲ ਨਾਲ ਨਾਲ। ਇੱਥੋਂ ਬਿਲਕੁਲ ਪ੍ਰੋਪਰ ਤੁਸੀਂ ਕੋਰਨਰ ਬਣਾਉਣਾ ਆ। ਠੀਕ ਹੈ ਜੀ, ਜਦੋਂ ਵੀ ਕੋਰਨਰ 'ਤੇ ਸਿਲਾਈ ਲਗਾਉਣੀ ਹੈ ਤਾਂ ਤੁਸੀਂ ਸੂਈ ਨੂੰ ਖੁਭੋ ਕੇ ਫਿਰ ਦੂਸਰੀ ਸਾਈਡ ਨੂੰ ਘੁਮਾ ਕੇ ਸਟਾਰਟ ਕਰਨੀ ਆ, ਉਹਦੇ ਨਾਲ ਕੋਰਨਰ ਜਿਹੜਾ ਹੈ ਵਧੀਆ ਬਣਦਾ ਆ। ਦੇਖੋ, ਇੱਥੋਂ ਵੀ ਹੁਣ ਆਪਾਂ ਨੇ ਪ੍ਰੋਪਰ ਕੋਰਨਰ ਬਣਾਉਣਾ ਆ ਇਸ ਤਰ੍ਹਾਂ ਔਰ ਇੱਥੋਂ ਵੀ ਆਪਾਂ ਕੱਪੜਾ ਨੂੰ ਫੋਲਡ ਕਰ ਲੈਣਾ ਹੈ। ਦੇਖੋ, ਹੁਣ ਆਪਾਂ ਇਹ ਜੋ ਐਕਸਟਰਾ ਕੱਪੜਾ ਹੈਗਾ ਆ ਉਹਨੂੰ ਕੱਟ ਲੈਣਾ ਆ, ਬਿਲਕੁਲ ਥੋੜ੍ਹਾ ਥੋੜ੍ਹਾ ਮਾਰਜਨ ਛੱਡ ਕੇ। ਠੀਕ ਹੈ, ਕਿਉਂਕਿ ਜਿਹੜੀ ਆਪਾਂ ਜਦੋਂ ਕਾਲਰ ਨੂੰ ਆ ਸਿੱਧਾ ਕਰਨਾ ਹੈ ਤਾਂ ਉਹਦੀ ਸਫਾਈ ਜਿਹੜੀ ਹੈ ਸੋਹਣੀ ਬਣ ਜਾਂਦੀ ਹੈ ਔਰ ਫਿਨਿਸ਼ਿੰਗ ਜਿਹੜੀ ਵਧੀਆ ਆਉਂਦੀ ਹੈ। ਠੀਕ ਹੈ, ਇੱਥੋਂ ਵੀ ਆਪਾਂ ਨੇ ਥੋੜ੍ਹਾ ਥੋੜ੍ਹਾ ਕੱਟ ਲੈਣਾ ਆ ਔਰ ਇੱਥੋਂ ਜੋ ਕੋਰਨਰ ਹੈ ਉੱਥੋਂ ਵੀ ਹਲਕਾ ਹਲਕਾ ਕੱਪੜਾ ਆਪਾਂ ਕੱਟ ਲੈਣਾ ਤਾਂ ਕਿ ਜਿਹੜੀ ਕੋਰਨਰ ਦੀ ਫਿਨਿਸ਼ਿੰਗ ਹੈ ਉਹ ਸੋਹਣੀ ਆਊਗੀ ਔਰ ਬਿਲਕੁਲ ਪ੍ਰੋਪਰ ਕੋਰਨਰ ਨਿਕਲ ਕੇ ਆਊਗਾ। ਇੱਥੇ ਹਲਕੇ ਹਲਕੇ ਆਪਾਂ ਕੱਟ ਲਗਾ ਲੈਣੇ ਆ ਗੁਲਾਈ ਦੇ ਵਿੱਚ। ਹੁਣ ਆਪਾਂ ਕਾਲਰ ਨੂੰ ਕਰ ਲੈਣਾ ਹੈ ਸਿੱਧਾ, ਇਸ ਤਰ੍ਹਾਂ ਸਿੱਧਾ ਕਰ ਲੈਣਾ। ਉਸ ਤੋਂ ਬਾਅਦ ਜਿਹੜੇ ਕੋਰਨਰ ਹੈ ਉਹਨਾਂ ਨੂੰ ਤੁਸੀਂ ਕਿਸੇ ਵੀ ਤਿੱਖੀ ਚੀਜ਼ ਦੇ ਨਾਲ ਸਿੱਧੇ ਕਰ ਲੈਣਾ ਹੈ, ਚਾਹੇ ਕੋਈ ਕੈਂਚੀ ਜਾਂ ਪੇਚਕਸ ਵਗੈਰਾ ਲੈ ਕੇ ਉਹਦੇ ਨਾਲ ਤੁਸੀਂ ਇਹਨੂੰ ਸਿੱਧਾ ਕਰ ਲੈਣਾ ਹੈ। ਬਿਲਕੁਲ ਪ੍ਰੋਪਰ ਜਿਹੜੇ ਖੂੰਜੇ ਆ ਉਹਦੇ ਨਿਕਲ ਕੇ ਬਾਹਰ ਆ ਜੂਗੇ ਇਸ ਤਰ੍ਹਾਂ। ਇਸੇ ਤਰ੍ਹਾਂ ਦੂਜੀ ਸਾਈਡ ਆਪਾਂ ਕੱਢ ਲੈਣਾ ਹੈ। ਦੇਖੋ, ਤੁਸੀਂ ਚਾਹੋ ਤਾਂ ਇਹਦੇ ਉੱਤੇ ਆਪਾਂ ਪ੍ਰੈਸ ਵੀ ਲਗਾ ਸਕਦੇ ਹਾਂ ਬਾਅਦ ਵਿੱਚ, ਜਾਂ ਤੁਸੀਂ ਇਹਨੂੰ ਹੱਥ ਦੇ ਨਾਲ ਹੀ ਇਸ ਤਰ੍ਹਾਂ ਬਿਲਕੁਲ ਸੈੱਟ ਕਰ ਸਕਦੇ ਹੋ। ਨਹੁੰ ਦੇ ਨਾਲ ਇਹਨੂੰ ਇਸ ਤਰ੍ਹਾਂ ਕਰੀਜ ਇਹਦੀ ਬਣਾ ਸਕਦੇ ਹਾਂ।
ਇਸ ਤਰ੍ਹਾਂ ਹੁਣ ਆਪਾਂ ਇਹਦਾ ਕਰਾਂਗੇ ਸੈਂਟਰ। ਇਹਨੂੰ ਫੋਲਡ ਕਰਕੇ ਇਹਦਾ ਸੈਂਟਰ ਕਰ ਲੈਣਾ ਆ, ਠੀਕ ਹੈ, ਜਿੱਥੋਂ ਆਪਾਂ ਨੇ ਬੈਕ ਸਾਈਡ ਤੋਂ ਅਟੈਚ ਕਰਨਾ ਇਹਨੂੰ। ਇੱਥੇ ਛੋਟਾ ਜਿਹਾ ਕੱਟ ਲਗਾ ਲਾਂਗੇ, ਜਾਂ ਤੁਸੀਂ ਮਾਰਕਰ ਵੀ ਲਗਾ ਸਕਦੇ ਹੋ, ਠੀਕ ਹੈ। ਹੁਣ ਆਪਾਂ ਜੋ ਸ਼ਰਟ ਦਾ ਉਲਟੀ ਸਾਈਡ ਰੱਖਣੀ ਹੈ, ਪਹਿਲਾਂ ਇਹਦਾ ਬੈਕ ਗਲੇ ਦਾ ਵੀ ਅਸੀਂ ਸੈਂਟਰ ਕਰਕੇ ਕੱਟ ਲਗਾ ਲੈਣਾ ਆ। ਇੱਦਾਂ ਕੱਟ ਲਗਾ ਕੇ ਹੁਣ ਆਪਾਂ ਇਹਨੂੰ ਉਲਟੀ ਸਾਈਡ ਰੱਖ ਲੈਣਾ ਆ। ਇਹ ਦੇਖੋ, ਪੁੱਠੀ ਸਾਈਡ ਰੱਖ ਕੇ ਜਿਵੇਂ ਆਪਾਂ ਨੋਰਮਲ ਦੂਸਰੀ ਰਾਊਂਡ ਕਾਲਰ ਜਾਂ ਬੈਨ ਕਾਲਰ ਅਟੈਚ ਕਰਦੇ ਹਾਂ, ਸੇਮ ਉਸੇ ਤਰ੍ਹਾਂ ਇਹ ਜੋ ਕੱਪੜੇ ਵਾਲੀ ਸਾਈਡ ਹੈ ਇਹਨੂੰ ਆਪਾਂ ਕੱਟ ਦੇ ਨਾਲ ਕੱਟ ਮਿਲਾ ਕੇ ਇੱਥੇ ਆਪਾਂ ਜਿੰਨਾ ਜਿੰਨਾ ਮਾਰਜਨ ਛੱਡਿਆ ਆ ਓਨੀ ਓਨੀ ਸਿਲਾਈ ਲਗਾ ਲਾਂਗੇ। ਪੈਰ ਪੈਰ ਦੀ ਜਿਹੜੀ ਤਕਰੀਬਨ ਅੱਧੇ ਕੁ ਇੰਚ ਦਾ ਜਿਹੜਾ ਮਾਰਜਨ ਆਪਾਂ ਨੇ ਛੱਡਿਆ ਆ, ਉੱਥੇ ਉੱਥੇ ਆਪਾਂ ਨੇ ਸਿਲਾਈ ਲਗਾ ਦੇਣੀ ਹੈ। ਸਿਲਾਈ ਲਗਾਉਣ ਵੇਲੇ ਬਸ ਧਿਆਨ 'ਚ ਰੱਖਣਾ ਕਿ ਆਪਾਂ ਇਹ ਜਿਹੜਾ ਕੱਪੜਾ ਹੈ ਇਹਨੂੰ ਖਿੱਚਣਾ ਨਹੀਂ ਹੈਗਾ, ਕਿਉਂਕਿ ਜਦੋਂ ਅਸੀਂ ਦੁਬਾਰਾ ਜੇ ਇਸ ਕੱਪੜੇ ਨੂੰ ਤੁਸੀਂ ਖਿੱਚ ਲਿਆ ਨਾ, ਤਾਂ ਬਾਅਦ ਵਿੱਚ ਜਿਹੜੇ ਬੁਕਰਮ ਵਾਲੀ ਸਾਈਡ ਜਾਂ ਪੇਸਟਿੰਗ ਵਾਲੀ ਸਾਈਡ ਨੂੰ ਜਦੋਂ ਤੁਸੀਂ ਅਟੈਚ ਕਰਨਾ, ਉਹ ਤੁਹਾਡੀ ਘੱਟ ਜਾਂਦੀ, ਕਿਉਂਕਿ ਪੇਸਟਿੰਗ ਨਾਲ ਕੱਪੜਾ ਸਟਿਫ ਹੋ ਜਾਂਦਾ ਆ। ਬਿਨਾਂ ਪੇਸਟਿੰਗ ਤੋਂ ਇਹ ਕੱਪੜਾ ਥੋੜ੍ਹਾ ਹਲਕਾ ਹੁੰਦਾ, ਅਗਰ ਤੁਸੀਂ ਖਿੱਚਦੇ ਆ ਤਾਂ ਕੋਰਨਰ ਤੋਂ ਵੀ ਵੱਧ ਜਾਂਦਾ ਸਿਰੇ 'ਤੇ ਆ ਕੇ, ਅਤੇ ਉੱਦਾਂ ਵੀ ਜਦੋਂ ਤੁਸੀਂ ਇਹਨੂੰ ਫੋਲਡ ਕਰਕੇ ਪੇਸਟਿੰਗ ਵਾਲੀ ਸਾਈਡ ਜੋੜਦੇ ਆ ਤਾਂ ਉਦੋਂ ਵੀ ਫਿਰ ਇਹ ਜਿਹੜੀ ਹੈ ਜੋੜਨ ਦੇ ਵਿੱਚ ਫਿਰ ਤੁਹਾਨੂੰ ਮੁਸ਼ਕਿਲ ਆਉਂਦੀ ਹੈ। ਬਿਲਕੁਲ ਇਹਨੂੰ ਪ੍ਰੋਪਰ ਪੂਰਾ ਪੂਰਾ ਹੀ ਰੱਖਣਾ ਹੈ, ਜ਼ਿਆਦਾ ਖਿੱਚਣਾ ਨਹੀਂ ਹੈਗਾ। ਇਸ ਤਰ੍ਹਾਂ ਸਿਰੇ 'ਤੇ ਆ ਕੇ ਆਪਾਂ ਨੇ ਸਿਲਾਈ ਪੱਕੀ ਕਰ ਲੈਣੀ ਹੈ। ਇਸੇ ਤਰ੍ਹਾਂ ਦੂਜੀ ਸਾਈਡ ਨੂੰ ਘੁਮਾ ਕੇ ਉੱਧਰ ਵੀ ਆਪਾਂ ਨੇ ਸੇਮ ਇੱਦਾਂ ਹੀ ਸਿਲਾਈ ਲਗਾਉਣੀ ਹੈ। ਇਸ ਤਰ੍ਹਾਂ ਜਦ ਤੱਕ ਅਸੀਂ ਕਾਲਰ ਅਟੈਚ ਕਰ ਰਹੇ ਹਾਂ, ਜਿਹੜੇ ਸਾਡੇ ਚੈਨਲ 'ਤੇ ਨਵੇਂ ਹੈ ਉਹ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਵੀਡੀਓ 'ਤੇ ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ ਤਾਂ ਕਿ ਸਾਨੂੰ ਪਤਾ ਚੱਲ ਜੇ ਕਿ ਤੁਹਾਨੂੰ ਸਾਡੇ ਸਿਖਾਉਣ ਦਾ ਤਰੀਕਾ ਕਿਵੇਂ ਦਾ ਲੱਗਦਾ ਆ। ਅਗਰ ਤੁਹਾਨੂੰ ਸਾਡਾ ਤਰੀਕਾ ਪਸੰਦ ਆਉਂਦਾ ਹੈ ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ, ਔਰ ਅਗਰ ਤੁਸੀਂ ਕੋਈ ਹੋਰ ਵੀਡੀਓ ਦੇਖਣੀ ਚਾਹੁੰਦੇ ਆ, ਕੋਈ ਚੀਜ਼ ਸਿੱਖਣੀ ਚਾਹੁੰਦੇ ਆ, ਤਾਂ ਉਹ ਵੀ ਸਾਨੂੰ ਕਮੈਂਟ ਕਰ ਸਕਦੇ ਹੋ, ਤਾਂ ਅਸੀਂ ਉਹਦੇ ਲਈ ਵੀ ਵੀਡੀਓ ਬਣਾ ਕੇ ਤੁਹਾਡੇ ਲਈ ਲੈ ਕੇ ਆਵਾਂਗੇ। ਇਹ ਦੇਖੋ, ਆਪਾਂ ਨੇ ਇੱਧਰ ਵੀ ਹੁਣ ਅਟੈਚ ਕਰ ਲਿਆ ਆ। ਹੁਣ ਆਪਾਂ ਨੇ ਇਹਨੂੰ ਬਾਹਰ ਕੱਢ ਕੇ ਇਹਨੂੰ ਸਿੱਧਾ ਕਰ ਲੈਣਾ ਆ ਔਰ ਇੱਥੇ ਗੁਲਾਈ ਦੇ ਵਿੱਚ ਹਲਕੇ ਹਲਕੇ ਕੱਟ ਲਗਾ ਲੈਣੇ ਆ, ਠੀਕ ਹੈ, ਕਿਉਂਕਿ ਫਿਰ ਜਦੋਂ ਅਸੀਂ ਗੁਲਾਈ ਦੇ ਵਿੱਚ ਫੋਲਡ ਕਰਕੇ ਸਿਲਾਈ ਲਗਾਉਣੀ ਹੈ ਤਾਂ ਉੱਥੇ ਫਿਰ ਜਿਹੜੇ ਵਲ ਜਿਹਾ ਪੈ ਜਾਂਦਾ ਜਾਂ ਝੜੁੰਗ ਜਿਹੇ ਪੈ ਜਾਂਦੇ, ਉਹ ਚੀਜ਼ ਨਹੀਂ ਬਣੂਗੀ। ਇਸ ਤਰ੍ਹਾਂ ਹੁਣ ਆਪਾਂ ਨੇ ਦੇਖੋ ਇੱਥੋਂ ਬਿਲਕੁਲ ਕੋਰਨਰ ਤੋਂ ਧਿਆਨ ਰੱਖਣਾ ਤੁਸੀਂ, ਇਸ ਤਰ੍ਹਾਂ ਕੱਪੜੇ ਨੂੰ ਪੇਸਟਿੰਗ ਦੇ ਵਿੱਚ ਫੋਲਡ ਕਰਕੇ ਔਰ ਸਿਲਾਈ ਦੇ ਉੱਪਰ ਰੱਖ ਕੇ ਇਹਦੇ ਉੱਤੇ ਉੱਤੇ ਸਿਲਾਈ ਲਗਾ ਲੈਣੀ ਹੈ, ਠੀਕ ਹੈ ਜੀ। ਸੇਮ ਇਸੇ ਤਰ੍ਹਾਂ ਪੂਰੇ ਰਾਊਂਡ ਦੇ ਵਿੱਚ ਆਪਾਂ ਸਿਲਾਈ ਲਗਾ ਲੈਣੀ ਹੈ।
ਬਿਲਕੁਲ ਤੁਹਾਡੀ ਜਿਹੜੀ ਸਿਲਾਈ ਹੈ ਉਹ ਸਿਰੇ 'ਤੇ ਹੋਣੀ ਚਾਹੀਦੀ ਹੈ, ਮਤਲਬ ਕਿ ਜਿਹੜੀ ਆਪਾਂ ਨੇ ਕਾਲਰ ਅਟੈਚ ਲਈ ਸਿਲਾਈ ਲਗਾਈ ਹੈ ਉਹ ਸਾਰਾ ਕੱਪੜਾ ਤੁਸੀਂ ਕਾਲਰ ਦੇ ਵਿੱਚ ਨੂੰ ਰੱਖ ਕੇ ਇਹ ਕਾਲਰ ਵਾਲਾ ਜੋ ਪੇਸਟਿੰਗ ਵਾਲੀ ਸਾਈਡ ਹੈ ਉਹਨੂੰ ਫੋ ਕੱਪੜੇ ਨੂੰ ਪੇਸਟਿੰਗ ਵੱਲ ਨੂੰ ਫੋਲਡ ਕਰਕੇ ਸਿਲਾਈ ਨੂੰ ਕਵਰ ਕਰਕੇ ਉਹਦੇ ਉੱਤੇ ਸਿਲਾਈ ਲਗਾਉਣੀ ਆ ਇਸ ਤਰੀਕੇ ਦੇ ਨਾਲ। ਇਸ ਤਰ੍ਹਾਂ ਆਪਾਂ ਹੁਣ ਸਿਲਾਈ ਲਾ ਲੈਣੀ ਆ। ਤੁਸੀਂ ਵੀ ਇਸ ਤਰ੍ਹਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਜੋ ਕਾਲਰ ਹੈ ਉਹ ਅਟੈਚ ਕਰ ਸਕਦੇ ਆ। ਬਹੁਤ ਹੀ ਸੌਖਾ ਤਰੀਕਾ ਆ। ਜਦੋਂ ਆਪਾਂ ਇੱਥੋਂ ਵੀ ਸਿਰੇ 'ਤੇ ਆ ਜਾਣਾ ਤਾਂ ਇੱਥੋਂ ਵੀ ਅਗਰ ਤੁਹਾਨੂੰ ਲੱਗਦਾ ਤਾਂ ਕਿਸੇ ਤਿੱਖੀ ਚੀਜ਼ ਦੇ ਨਾਲ ਇਹਨਾਂ ਕੱਪੜੇ ਨੂੰ ਵਿੱਚ ਨੂੰ ਸੈੱਟ ਕਰਕੇ ਜੋ ਵੀ ਐਕਸਟਰਾ ਥਰੈਡ ਜਾਂ ਕੱਪੜੇ ਦੇ ਜੋ ਧਾਗੇ ਹੁੰਦੇ ਆ ਉਹਨੂੰ ਵਿੱਚ ਕਰਕੇ ਇੱਥੇ ਤੱਕ ਸਿਲਾਈ ਲਗਾ ਲੈਣੀ ਹੈ। ਇਸ ਤੋਂ ਬਾਅਦ ਤੁਸੀਂ ਉੱਪਰ ਨੂੰ ਕਾਲਰ ਦੇ ਨਾਲ ਨਾਲ ਜਾਂ ਬਿਲਕੁਲ ਨਾਲ ਲਗਾ ਲਓ ਜਾਂ ਤੁਸੀਂ ਇੱਕ ਇੱਕ ਪੈਰ 'ਤੇ ਮਾਰਜਨ ਛੱਡ ਕੇ ਵੀ ਸਿਲਾਈ ਲਗਾ ਸਕਦੇ ਆ। ਨਾਲ ਹੀ ਆਪਾਂ ਇੱਧਰ ਨੂੰ ਇਹ ਸਿਲਾਈ ਜਿਹੜੀ ਹੈ ਘੁਮਾ ਲੈਣੀ ਹੈ। ਬਿਲਕੁਲ ਕਾਲਰ ਦੇ ਨਾਲ ਨਾਲ ਆਪਾਂ ਇੱਥੇ ਸਿਲਾਈ ਲਗਾ ਲੈਣੀ। ਮੈਂ ਬਿਲਕੁਲ ਹਲਕਾ ਜਿਹਾ ਮਾਰਜਨ ਛੱਡਿਆ ਆ, ਤੁਸੀਂ ਚਾਹੋ ਤਾਂ ਇੱਕ ਇੱਕ ਪੈਰ ਦਾ ਮਾਰਜਨ ਵੀ ਛੱਡ ਸਕਦੇ ਹੋ, ਬਟ ਇਹ ਸਿਲਾਈ ਲਗਾ ਜ਼ਰੂਰ ਲੈਣਾ ਕਿਉਂਕਿ ਇਹਦੇ ਨਾਲ ਜਿਹੜੀ ਹੈ ਫਿਨਿਸ਼ਿੰਗ ਆ ਉਹ ਸੋਹਣੀ ਬਣਦੀ ਆ। ਇਸ ਤਰ੍ਹਾਂ ਆਪਾਂ ਨੇ ਲਗਾ ਕੇ ਦੂਸਰੇ ਕੋਰਨਰ ਤੋਂ ਵੀ ਹੇਠਾਂ ਤੱਕ ਸਿਲਾਈ ਲੈ ਆਉਣੀ ਹੈ। ਇਸ ਤਰ੍ਹਾਂ ਇੱਥੇ ਲਿਆ ਕੇ ਆਪਾਂ ਨੇ ਸਿਲਾਈ ਜਿਹੜੀ ਹੈ ਐਂਡ 'ਤੇ ਜਾ ਕੇ ਥੋੜ੍ਹੀ ਜਿਹੀ ਪੱਕੀ ਕਰਕੇ ਜੋ ਐਕਸਟਰਾ ਧਾਗਾ ਹੈ ਉਹਨੂੰ ਕੱਟ ਲੈਣਾ ਆ ਇਸ ਤਰ੍ਹਾਂ। ਇਹ ਦੇਖੋ, ਸਾਡਾ ਜੋ shirt collar ਹੈ ਉਹ ਬਣ ਕੇ ਰੈਡੀ ਹੋ ਗਿਆ। ਇਹਨੂੰ ਤੁਸੀਂ ਇਸ ਤਰ੍ਹਾਂ ਵੀ ਰੱਖ ਸਕਦੇ ਹੋ। ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਤੇ ਪ੍ਰੈਸ ਲਗਾ ਕੇ ਬਹੁਤ ਹੀ ਸੋਹਣਾ ਸੂਟ ਬਣ ਜਾਣਾ ਆ। ਇਹ ਦੇਖੋ, ਇਹਨੂੰ ਤੁਸੀਂ ਵੀ ਸਪਲਿਟ ਜਿਵੇਂ ਸਾਡੇ ਕਸਟਮਰ ਦੀ ਡਿਮਾਂਡ ਸੀ ਅਸੀਂ ਉਸ ਤਰ੍ਹਾਂ ਬਣਾਇਆ ਆ। ਤੁਹਾਨੂੰ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ। Thank you for watching.